ਇਹ ਟੀ-ਸ਼ਰਟ ਤੁਹਾਨੂੰ ਪੰਜ ਸੌ ਰੁਪਏ ਦਸ ਦੇਵਾਂਗੇ।
ਜੀ।
ਜਿਹੜਾ ਬੰਦਾ ਸਾਡੀ ਵੀਡੀਓ ਜਾ ਕੇ ਉਹ ਸ਼ੇਅਰ, ਉਸ ਬੰਦੇ ਵਾਸਤੇ ਇੱਕ ਹਜ਼ਾਰ ਰੁਪਏ ਪੱਚੀ ਟੀ-ਸ਼ਰਟ ਦੇਵਾਂਗੇ ਜੀ।
ਭਾਜੀ, ਆਹ ਵਾਲੀ ਟੀ-ਸ਼ਰਟ ਹਜ਼ਾਰ ਰੁਪਏ ਦੀ ਪੱਚੀ ਦੇ ਰਹੇ ਹੋ ਤੁਸੀਂ?
ਕਲਰ ਦੇਖੋ ਜੀ, ਕਲਰ ਤੋਲੋ ਅੱਧਾ ਕਿਲੋ ਹੋਇਆ ਜੀ, ਚਾਹੇ ਪਾਣੀ ਪਾ ਲਓ ਪਰ ਪਾਣੀ ਵੀ ਸੁੱਕ ਜਾਏਗਾ।
ਜੀ।
ਇਹ ਸਪੈਸ਼ਲ ਸਲੂਨ ਵਾਸਤੇ ਲੋਕ ਲੈ ਕੇ ਆਉਂਦੇ ਆ।
ਤੇ
ਡਾਰਕ ਕਲਰ ਦੇ ਟਾਵਲ ਹੈ ਸਾਡੇ ਕੋਲੇ।
ਜੀ ਜੇ ਇਹਦੀ ਗੱਲ ਕਰੀਏ ਭਾਜੀ, ਇਹ ਕਿੰਨੇ ਦਾ?
ਇਹ ਬਾਜ਼ਾਰ ਦਾ ਰੇਟ ਚਾਰ ਸੌ ਰੁਪਏ ਟਾਵਲ ਦਾ ਰੇਟ ਹੈ ਜੀ, ਸਾਡੇ ਕੋਲ ਟਾਵਲ ਦਾ ਰੇਟ ਹੋਊਗਾ ਇੱਕ ਸੌ ਪੰਜਾਹ ਰੁਪਏ ਚ।
ਹਾਂਜੀ। ਸਿਰਫ ਡੇਢ ਸੌ ਰੁਪਏ ਦਾ ਦੇ ਰਹੇ ਹੋ ਤੁਸੀਂ?
ਡੇਢ ਸੌ ਰੁਪਏ ਇੱਕ ਹੈ ਜੀ ਤੇ ਪੰਜ ਸੌ ਰੁਪਏ ਚਾਰ ਰਹਿਣਗੇ। ਢਾਈ ਸੌ ਰੁਪਏ ਟੀ-ਸ਼ਰਟ ਹੋਊਗੀ ਜਿਹੜੀ ਆ ਸ਼ਰਟ।
ਇਹ ਸਿਰਫ ਢਾਈ ਸੌ ਰੁਪਏ ਦੇ ਵਿੱਚ ਦੇ ਰਹੇ ਹੋ ਤੁਸੀਂ?
ਹਾਂਜੀ, ਗੋਆ ਵਗੈਰਾ ਜਾਂਦੇ ਜਿਹੜੇ ਮੁੰਡੇ ਪਾਉਂਦੇ ਆ, ਬਹੁਤ ਵਧੀਆ ਸਾਰਾ ਬ੍ਰਾਂਡ ਹੋਣਗੇ ਨਾਲੇ।
ਬਿਲਕੁਲ ਬਿਲਕੁਲ। ਇਹ ਜੈਂਟਸ ਜੀਨ ਆ ਗਈ ਜੀ।
ਹਾਂਜੀ, ਇਹਦੇ ਵਿੱਚ ਵੀ ਸਾਰੀ ਚੀਜ਼ ਸਾਡਾ ਰੇਟ ਸੇਮ ਹੀ ਰਹਿੰਦਾ ਜੀ, ਵੱਡੇ ਸਾਈਜ਼ ਦਾ ਰੇਟ ਐਕਸਟਰਾ ਵੀ ਲੈ ਜਾਂਦਾ।
ਜੀ।
ਸੋ ਜਿਸ ਭੈਣ ਭਰਾ ਨੂੰ ਜ਼ਰੂਰਤ ਹੈ, ਜਦੋਂ ਮਰਜ਼ੀ ਆ ਖਰੀਦ ਸਕਦੇ ਆ। ਪੈਂਟ ਦਾ ਰੇਟ ਛੇ ਸੌ ਰੁਪਏ ਰਹੇਗਾ ਜੀ। ਬੂਟ ਕੱਟ ਲੈ ਲਓ, ਸਟ੍ਰੇਟ ਲੈ ਲਓ, ਨੈਰੋ ਲਓ, ਪੈਂਟ ਹੋਊਗੀ ਜਿਹੜੀ ਬਾਜ਼ਾਰ ਵਿੱਚ ਪੰਦਰਾਂ ਪੰਦਰਾਂ ਸੌ ਰੁਪਏ ਵਿਕਦੀ ਹੈ।
ਹੂੰ। ਉਹ ਵੀ ਦੋਸਤੋ, ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰ ਇੰਨੀ ਵੱਡੀ ਸੇਲ ਲੱਗ ਚੁੱਕੀ ਹੈ, ਜਿੱਥੇ ਕਿ ਤੁਹਾਨੂੰ ਜਮੀ ਸਸਤੇ ਕੱਪੜੇ ਮਿਲ ਜਾਣਗੇ। ਪਹਿਲਾਂ ਤਾਂ ਜਿਹੜੀ ਤੁਸੀਂ ਮੇਰੇ ਹੱਥ ਦੇ ਵਿੱਚ ਟੀ-ਸ਼ਰਟਾਂ ਦੇਖ ਰਹੇ ਹੋ ਨਾ, ਇਹ ਬਾਜ਼ਾਰ ਦੇ ਵਿੱਚ ਕੋਈ ਹਜ਼ਾਰ ਦੀਆਂ ਪੰਜ ਦਿੰਦਾ, ਕੋਈ ਸੱਤ ਦਿੰਦਾ, ਕੋਈ ਦਸ ਦਿੰਦਾ ਤੇ ਕੋਈ ਪੰਦਰਾਂ ਦਿੰਦਾ, ਪਰ ਪੰਜਾਬੀ ਦੀਪ ਗਾਰਮੈਂਟ ਵਾਲੇ ਦੇ ਨੇ ਹਜ਼ਾਰ ਰੁਪਏ ਦੇ ਵਿੱਚ ਪੱਚੀ ਪੱਚੀ ਟੀ-ਸ਼ਰਟਾਂ। ਸੋ ਇਹੀ ਨਹੀਂ ਬਈ, ਬਾਈ ਹੋਰਾਂ ਨੇ ਹੋਰ ਵੀ ਬਹੁਤ ਸਾਰੀਆਂ ਆਫਰਾਂ ਲਾਈਆਂ ਹੋਈਆਂ ਨੇ, ਵੱਡੇ ਵੱਡੇ ਡਿਸਕਾਊਂਟ ਦਿੱਤੇ ਨੇ। ਹਰੇਕ ਕੱਪੜਾ ਤੁਹਾਨੂੰ ਇੱਥੇ ਜਮੀ ਸਸਤਾ ਮਿਲ ਜਾਣਾ, ਚਾਹੇ ਤੁਸੀਂ ਲੇਡੀਜ਼ ਲਾ ਲਓ, ਚਾਹੇ ਜੈਂਟਸ ਲਾ ਲਓ, ਇੱਥੇ ਤੱਕ ਕਿ ਤੁਹਾਨੂੰ ਬੱਚਿਆਂ ਦੇ ਕੱਪੜੇ ਵੀ ਮਿਲ ਜਾਣੇ ਆ। ਤੁਹਾਨੂੰ ਮੇਰੀ ਗੱਲ ਤੇ ਨਹੀਂ ਯਕੀਨ ਆਉਂਦਾ, ਆਪਾਂ ਬਾਈ ਨਾਲ ਗੱਲਬਾਤ ਕਰਦੇ ਜਿਨ੍ਹਾਂ ਨੇ ਕਿ ਸੋਸ਼ਲ ਮੀਡੀਆ ਪੂਰਾ ਹਿਲਾ ਰੱਖਿਆ। ਅੱਜ ਫਿਰ ਚੱਲੀਏ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਗੱਲ ਭਾਜੀ, ਪੂਰਾ ਰੌਲਾ ਪਾ ਰੱਖਿਆ ਹੈ ਟੀ-ਸ਼ਰਟਾਂ ਨੂੰ ਲੈ ਕੇ ਬਾਜ਼ਾਰ ਦੇ ਵਿੱਚ? ਜੇ ਗੱਲ ਕਰੀਏ, ਕੋਈ ਹਜ਼ਾਰ ਦੀ ਸੱਤ ਦਿੰਦਾ, ਕੋਈ ਦਸ ਦਿੰਦਾ, ਕੋਈ ਪੰਦਰਾਂ ਦਿੰਦਾ, ਪਰ ਤੁਸੀਂ ਸਾਰੇ ਫੇਲ ਕਰਕੇ ਰੱਖਤੇ।
ਸਾਡਾ ਰੇਟ ਸਾਰੇ ਪੰਜਾਬ ਦੇ ਵਿੱਚ ਸਭ ਤੋਂ ਸਸਤਾ ਹੁੰਦਾ ਜੀ।
ਹਾਂ।
ਜੇ ਕਿਸੇ ਦੁਕਾਨਦਾਰਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਉਹਨਾਂ ਵਾਸਤੇ ਮਿਲ ਜਾਏਗਾ, ਹੋਲਸੇਲ ਵੀ, ਰਿਟੇਲ ਵੀ।
ਹੂੰ।
ਰਿਟੇਲ ਵਿੱਚ ਵੀ ਅਸੀਂ ਕੱਪੜਾ ਬਹੁਤ ਸਸਤਾ ਦਿੰਦੇ ਹਾਂ। ਜਿਹੜੀ ਤੁਹਾਨੂੰ ਅੱਜ ਚੀਜ਼ ਦਿਖਾ ਰਹੇ ਆ, ਇੱਕ ਤਾਂ ਸਭ ਤੋਂ ਵੱਡੀ ਪਹਿਲੀ ਗੱਲ ਹੈ ਵੀ ਸਾਡੇ ਕੋਲੇ ਮਾਲ ਫਰੈਸ਼ ਹੋਊਗਾ, ਕੋਈ ਵੀ ਯੂਜ਼ ਵਾਲਾ ਕੰਮ ਕੋਈ ਨਹੀਂ ਕਰਦੇ, ਯੂਜ਼ਡ ਮਾਲ।
ਹਾਂਜੀ। ਹੂੰ।
ਇਹ ਟੀ-ਸ਼ਰਟ ਤੁਹਾਨੂੰ ਪੰਜ ਸੌ ਰੁਪਏ ਦਸ ਦੇਵਾਂਗੇ ਤੇ ਜਿਹੜਾ ਅੱਗੇ ਵੀ ਸੁਣ ਲਓ, ਹੋਰ ਵੀ ਆਫਰ ਦੇਵਾਂਗੇ ਤੁਹਾਨੂੰ, ਧਮਾਕਾ ਆਫਰ ਤਾਂ ਇਹ ਬਾਕੀ ਹੈ।
ਪੰਜ ਸੌ ਰੁਪਏ ਦੀਆਂ ਦਸ ਟੀ-ਸ਼ਰਟ ਦੇ ਰਹੇ ਹੋ ਤੁਸੀਂ? ਹਾਂ। ਹਾਂਜੀ।
ਜਿਹੜਾ ਬੰਦਾ ਸਾਡੀ ਵੀਡੀਓ ਜਾ ਕੇ ਉਹ ਸ਼ੇਅਰ, ਉਸ ਬੰਦੇ ਵਾਸਤੇ ਇੱਕ ਹਜ਼ਾਰ ਰੁਪਏ ਪੱਚੀ ਟੀ-ਸ਼ਰਟ ਦੇਵਾਂਗੇ ਜੀ।
ਭਾਜੀ, ਆਹ ਵਾਲੀ ਟੀ-ਸ਼ਰਟ ਹਜ਼ਾਰ ਰੁਪਏ ਦੀ ਪੱਚੀ ਦੇ ਰਹੇ ਹੋ ਤੁਸੀਂ?
ਕਲਰ ਦੇਖੋ ਜੀ, ਕਲਰ ਇਹਦੇ ਵਿੱਚ ਸਾਈਜ਼ ਹੋਣਗੇ ਐਮ ਤੋਂ ਲੈ ਕੇ ਡਬਲ ਐਕਸਲ ਤੱਕ ਸਾਈਜ਼ ਹੋਊਗਾ।
ਮਤਲਬ ਦੇਖ ਸਕਦੇ ਹੋ ਦੋਸਤੋ ਤੁਸੀਂ। ਹੂੰ।
ਜਿਹੜਾ ਬੰਦਾ ਵੀਡੀਓ ਨੂੰ ਕਰਕੇ ਸ਼ੇਅਰ, ਪੇਜ ਨੂੰ ਕਰੂਗਾ ਫੋਲੋ, ਕਮੈਂਟ ਕਰੂਗਾ, ਲਾਈਕ ਵਧੀਆ ਕਰੂਗਾ, ਉਹਦੇ ਵਾਸਤੇ ਇੱਕ ਹਜ਼ਾਰ ਰੁਪਏ ਦੀਆਂ ਪੱਚੀ ਟੀ-ਸ਼ਰਟ ਦੇਵਾਂਗੇ ਜੀ।
ਪੱਚੀ ਟੀ-ਸ਼ਰਟ ਦੋਸਤੋ, ਅੱਜ ਤੱਕ ਤੁਸੀਂ ਨਾ ਤਾਂ ਕਦੇ ਸੁਣੀ ਹੋਣੀ ਹੈ ਇਹ ਗੱਲ ਤੇ ਨਾ ਹੀ ਕਿਤੇ ਦੇਖਿਆ ਹੋਣਾ ਵੀ ਕੋਈ ਬੰਦਾ ਹਜ਼ਾਰ ਰੁਪਏ ਦੀਆਂ ਪੱਚੀ ਪੱਚੀ ਟੀ-ਸ਼ਰਟ ਦਿੰਦਾ ਹੋਵੇ। ਸੋ ਕੱਲੇ ਭਾਜੀ ਤੁਸੀਂ ਸਿੰਗਲ ਪਰਸਨ ਹੋ?
ਦੇਵਾਂਗੇ, ਜਿੰਨੇ ਮਰਜ਼ੀ ਲੈ ਲਓ ਜੀ। ਇੱਕ ਹਜ਼ਾਰ ਰੁਪਏ ਦੇ ਪੱਚੀ ਟੀ-ਸ਼ਰਟ ਦੇਵਾਂਗੇ, ਪੰਜ ਸੌ ਰੁਪਏ ਦਸ ਤੇ ਹਜ਼ਾਰ ਰੁਪਏ ਦੇ ਪੱਚੀ।
ਹਾਂ। ਕੱਲੀ ਇਹ ਟੀ-ਸ਼ਰਟ ਸੀ?
ਤੇ ਸਾਰੇ ਕਮੈਂਟ ਕਰਕੇ ਦੱਸਿਓ, ਕੋਈ ਪੰਜਾਬ, ਹਰਿਆਣਾ, ਦਿੱਲੀ, ਲੁਧਿਆਣਾ ਤੁਹਾਨੂੰ ਇੱਕ ਹਜ਼ਾਰ ਰੁਪਏ ਦੇ ਪੱਚੀ ਟੀ-ਸ਼ਰਟਾਂ ਮਿਲਣਗੀਆਂ ਕਿਤੇ?
ਹਾਂ।
ਸਿਰਫ ਪੰਜਾਬੀ ਦੀਪ ਗਾਰਮੈਂਟ ਬਠਿੰਡਾ ਤੇ ਮਿਲਣਗੀਆਂ ਜੀ।
ਬਿਲਕੁਲ ਬਿਲਕੁਲ।
ਉਸ ਤੋਂ ਬਾਅਦ ਦੇਖੋ ਟਾਵਲ, ਜਿਹਦਾ weight ਤੋਲ ਲਓ ਅੱਧਾ ਕਿਲੋ ਹੋਇਆ ਜੀ, ਚਾਹੇ ਪਾਣੀ ਪਾ ਲਓ ਪਰ ਪਾਣੀ ਵੀ ਸੁੱਕ ਜਾਏਗਾ।
ਹੂੰ। ਜੀ।
ਇਹ ਸਪੈਸ਼ਲ ਸਲੂਨ ਵਾਸਤੇ ਲੋਕ ਲੈ ਕੇ ਆਉਂਦੇ ਆ। ਡਾਰਕ ਕਲਰ ਦੇ ਟਾਵਲ ਹੈ ਸਾਡੇ ਕੋਲੇ।
ਜੀ ਜੀ ਇਹਦੀ ਗੱਲ ਕਰੀਏ ਭਾਜੀ, ਇਹ ਕਿੰਨੇ ਦਾ?
ਇਹ ਬਾਜ਼ਾਰ ਦਾ ਰੇਟ ਚਾਰ ਸੌ ਰੁਪਏ ਟਾਵਲ ਦਾ ਰੇਟ ਹੈ ਜੀ।
ਹਾਂਜੀ।
ਸਾਡੇ ਕੋਲ ਟਾਵਲ ਦਾ ਰੇਟ ਹੋਊਗਾ ਇੱਕ ਸੌ ਪੰਜਾਹ ਰੁਪਏ ਚ।
ਸਿਰਫ ਡੇਢ ਸੌ ਰੁਪਏ ਦਾ ਦੇ ਰਹੇ ਤੁਸੀਂ।
ਡੇਢ ਸੌ ਰੁਪਏ ਇੱਕ ਹੈ ਜੀ ਤੇ ਪੰਜ ਸੌ ਰੁਪਏ ਚਾਰ ਰਹਿਣਗੇ।
ਮਤਲਬ ਦੇਖ ਸਕਦੇ ਹੋ ਦੋਸਤੋ, ਮੈਂ ਪੰਜ ਸੌ ਰੁਪਏ ਦੇ ਚਾਰ ਸੌ। ਸਾਈਜ਼ ਵੀ ਦੇਖ ਸਕਦੇ ਹੋ, ਪੂਰਾ ਵੱਡਾ ਸਾਈਜ਼ ਹੈਗਾ।
ਠੀਕ ਹੈ ਜੀ।
ਸੋ ਸਟੱਫ ਵੀ ਬਹੁਤ ਵਧੀਆ ਇਹਦਾ। ਹੋਰ?
ਉਸ ਤੋਂ ਜੇ ਕਿਸੇ ਨੇ ਵਧੀਆ ਕੱਪੜੇ ਲੈਣੇ, ਹੋਰ ਮਹਿੰਗੇ, T-shirt, pant, lower, shirt, ਹਰ ਇੱਕ ਆਈਟਮ ਮਿਲ ਜੂਗੀ। ਆ ਟੀ-ਸ਼ਰਟ ਆ ਵੀ ਗੋਲ ਗਲੇ ਦੀਆਂ।
ਜੀ।
ਠੀਕ ਹੈ ਜੀ। ਇਹ ਢਾਈ ਸੌ ਰੁਪਏ ਰੇਟ ਰਹੇਗਾ ਜੀ, ਤਿੰਨ ਸੌ ਰੁਪਏ ਰੇਟ ਰਹੇਗਾ, ਹਰ ਤਰ੍ਹਾਂ ਹੀ ਮਿਲ ਜਾਣਗੀਆਂ।
ਹੂੰ
ਪਰ ਹਰ ਚੀਜ਼ ਦਾ ਰੇਟ ਬਾਜ਼ਾਰ ਨਾਲੋਂ ਘੱਟ ਹੀ ਹੋਊਗਾ ਜੀ।
ਬਿਲਕੁਲ।
ਜਿਹੜਾ ਸ਼ੋਰੂਮਾਂ ਤੋਂ ਮਾਲ ਆਉਂਦਾ ਹੈ, ਉਹੀ ਮਾਲ ਹੁੰਦਾ ਜੀ ਸਾਰਾ। ਇਹ ਸ਼ੋਰੂਮਾਂ ਨਾਲੋਂ ਅੱਧੇ ਰੇਟਾਂ ਤੇ ਦੇਵਾਂਗੇ ਤੁਹਾਨੂੰ।
ਭਾਜੀ, ਕਿਤੇ ਯੂਜ਼ ਵਾਲੇ ਤਾਂ ਨਹੀਂ ਹੈਗੇ ਕੱਪੜੇ ਵੀ ਪਹਿਲਾਂ?
ਯੂਜ਼ ਵਾਲਾ ਤੁਹਾਨੂੰ ਪਹਿਲਾਂ ਸੇ ਸਾਡੇ ਕੋਲੇ ਯੂਜ਼ ਵਾਲਾ ਇੱਕ ਸਿੰਗਲ ਪੀਸ ਵੀ ਨਹੀਂ ਹੋਊਗਾ ਜੀ।
ਹਾਂ,
ਜੇ ਕੋਈ ਸਾਬਤ ਕਰਦੇ ਯੂਜ਼ ਹੈ ਤਾਂ ਗਾਰੰਟੀ ਆਪਣੀ। ਆ ਦੇਖੋ ਟੀ-ਸ਼ਰਟਾਂ, ਹਰ ਤਰ੍ਹਾਂ ਦੀ ਵੈਰਾਈਟੀ ਹੁੰਦੀ ਹੈ ਜੀ।
ਬਿਲਕੁਲ। ਲੇਡੀਜ਼, ਜੈਂਟਸ, ਤੁਹਾਡੇ ਕੋਲ ਹਰੇਕ ਤਰ੍ਹਾਂ ਦੇ ਕੱਪੜੇ ਇੱਥੇ ਮਿਲ ਜਾਣਗੇ।
ਥੋੜੀ ਬਹੁਤੀ ਤੁਹਾਨੂੰ ਦਿਖਾ ਰਹੀ ਵੈਰਾਈਟੀ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ, ਫਿਰ ਜ਼ਿਆਦਾ ਵੈਰਾਈਟੀ ਦਿਖਾ ਦੇ।
ਹੂੰ
ਇਹ ਸਾਰੀ ਢਾਈ ਸੌ ਰੁਪਏ ਟੀ-ਸ਼ਰਟ ਹੋਊਗੀ ਜਿਹੜੀ ਆ ਸ਼ਰਟ।
ਇਹ ਸਿਰਫ ਢਾਈ ਸੌ ਰੁਪਏ ਦੇ ਵਿੱਚ ਦੇ ਰਹੇ ਤੁਸੀਂ?
ਹਾਂਜੀ, ਗੋਆ ਵਗੈਰਾ ਜਾਂਦੇ ਜਿਹੜੇ ਮੁੰਡੇ ਪਾਉਂਦੇ ਆ, ਬਹੁਤ ਵਧੀਆ, ਸਾਰਾ ਬ੍ਰਾਂਡ ਹੋਣਗੇ ਨਾਲੇ।
ਬਿਲਕੁਲ ਬਿਲਕੁਲ, ਦੇਖ ਸਕਦੇ ਹੋ ਦੋਸਤੋ, ਤੁਹਾਡੇ ਤੁਹਾਨੂੰ ਇੱਥੇ ਵੈਰਾਈਟੀ ਬਹੁਤ ਜ਼ਿਆਦਾ ਮਿਲ ਜਾਣੀ ਹੈਗੀ।
ਠੀਕ ਹੈ ਜੀ। ਆਹ ਡਿਜ਼ਾਈਨ ਦੇਖੋ ਇਸ ਵੈਰਾਈਟੀ ਹੋਰ ਦੇਖੋ ਜਿੰਨੀ ਮਰਜ਼ੀ ਲਓ ਜੀ। ਟੀ-ਸ਼ਰਟ ਲਓ, ਸ਼ਰਟ ਲਓ, ਲੋਅਰ ਲਓ, ਪੈਂਟ ਲਓ।
ਹੂੰ
ਕਿਸੇ ਨੇ ਵਧੀਆ ਲੈਣੀ ਹੈ ਸ਼ਰਟ, ਪੈਂਟ, ਲੋਅਰ, ਹਰ ਚੀਜ਼ ਮਿਲੂਗੀ। ਆਹ ਸ਼ਰਟ ਹੋ ਗਈ ਜੈਂਟਸ ਦੀ, ਸਾਰੀ ਬ੍ਰਾਂਡਡ ਸ਼ਰਟ ਹੋ ਗਈ, ਤਿੰਨ ਸੌ ਰੁਪਏ ਰੇਟ ਹੋਊਗਾ ਇਹਦਾ।
ਜੀ।
ਸਾਈਜ਼ ਜਿਹੜਾ ਮਰਜ਼ੀ ਲਓ, ਪੰਜ ਐਕਸਲ ਤੱਕ ਸਾਈਜ਼ ਮਿਲ ਜਾਣਗੇ ਜੀ। ਤੇ ਵੱਡੇ ਸਾਈਜ਼ ਦਾ ਰੇਟ ਐਕਸਟਰਾ ਨਹੀਂ ਲਿਆ ਜਾਊਗਾ ਜੀ।
ਓਕੇ ਜੀ। ਹੂੰ
ਬਾਕੀ ਸਾਰਿਆਂ ਨੂੰ ਤਕਰੀਬਨ ਪਤਾ ਹੀ ਹੈ ਵੀ ਸਾਡਾ ਰੇਟ ਫਿਕਸ ਹੀ ਹੁੰਦਾ ਹੈ, ਨਾ ਹੀ ਅਸੀਂ ਘੱਟ ਵੱਧ ਕਰਦੇ, ਸਭ ਲਈ ਇੱਕ ਰੇਟ ਹੋਊਗਾ।
ਭਾਜੀ, ਪਹਿਲੇ ਹੀ ਇੰਨਾ ਰੇਟ ਘਟਾ ਦੇ ਤੁਸੀਂ ਤਾਂ ਹੋਰ ਕੀ ਘਟਾਓਗੇ ਤੁਸੀਂ ਰੇਟ?
ਉਸ ਤੋਂ ਬਾਅਦ ਨਾਈਟ ਸੂਟ ਹੈ ਦੇਖੋ ਲੇਡੀਜ਼ ਦੇ, ਲੌਂਗ ਵੀ ਆਣਗੇ, ਸ਼ਾਰਟ ਵੀ ਆਣਗੇ, ਸਾਰੇ ਬ੍ਰਾਂਡ ਹੋਣਗੇ।
ਹਾਂ ਜੀ।
ਦੇਖੋ ਬ੍ਰਾਂਡ ਦੇ ਨਾਲ ਵੀ ਲੱਗੇਗਾ ਉੱਪਰ ਟੈਗ।
ਹੂੰ
ਹਜ਼ਾਰ ਹਜ਼ਾਰ ਰੁਪਏ ਐਮ ਆਰ ਪੀ ਹੋਊ ਕਿਸੇ ਦੀ ਬਾਰਾਂ ਸੌ, ਇਹਦਾ ਰੇਟ ਸਾਡਾ ਚਾਰ ਸੌ ਰੁਪਏ ਰਹੇਗਾ ਜੀ। ਸਾਈਜ਼ ਜਿਹੜਾ ਮਰਜ਼ੀ ਲੈ ਲਓ, ਚਾਹੇ ਪੰਜ ਐਕਸਲ ਲੈ ਲਓ, ਚਾਹੇ ਐਮ ਸਾਈਜ਼ ਲੈ ਲਓ, ਸੇਮ ਰੇਟ ਰਹੂਗਾ ਜੀ।
ਸਿਰਫ ਚਾਰ ਸੌ ਰੁਪਏ ਦੇ ਵਿੱਚ ਦੇ ਰਹੇ ਹੋ ਤੁਸੀਂ ਕੰਮ ਜੀ।
ਉਸ ਤੋਂ ਬਾਅਦ ਜੀਨਸ ਆ ਗਈ।
ਇਹ ਜੈਂਟਸ ਜੀਨ ਆ ਗਈ ਜੀ।
ਹਾਂਜੀ, ਇਹਦੇ ਵਿੱਚ ਵੀ ਸਾਰੀ ਚੀਜ਼ ਸਾਡਾ ਰੇਟ ਸੇਮ ਹੀ ਰਹਿੰਦਾ ਜੀ, ਵੱਡੇ ਸਾਈਜ਼ ਦਾ ਰੇਟ ਐਕਸਟਰਾ ਨਹੀਂ ਲਿਆ ਜਾਂਦਾ।
ਜੀ।
ਸੋ ਜਿਸ ਭੈਣ ਭਰਾ ਨੂੰ ਜ਼ਰੂਰਤ ਹੈ, ਜਦੋਂ ਮਰਜ਼ੀ ਆ ਖਰੀਦ ਸਕਦੇ ਆ। ਪੈਂਟ ਦਾ ਰੇਟ ਛੇ ਸੌ ਰੁਪਏ ਰਹੇਗਾ ਜੀ। ਬੂਟ ਕੱਟ ਲੈ ਲਓ, ਸਟ੍ਰੇਟ ਲੈ ਲਓ, ਨੈਰੋ ਲਓ, ਪੈਂਟ ਹੋਊਗੀ ਜਿਹੜੀ ਬਾਜ਼ਾਰ ਵਿੱਚ ਪੰਦਰਾਂ ਪੰਦਰਾਂ ਸੌ ਰੁਪਏ ਵਿਕਦੀ ਹੈ, ਉਹਦਾ ਰੇਟ ਛੇ ਸੌ ਰੁਪਏ ਰਹੇਗਾ ਜੀ।
ਹੂੰ ਬਿਲਕੁਲ। ਜੀ।
ਉਸ ਤੋਂ ਬਾਅਦ ਕਾਰਗੋ ਪੈਂਟ, ਰੰਗ ਫੇਡ ਹੋਵੇ ਵਾਪਸ ਲੈ ਲਾਂਗੇ ਜੀ।
ਹੂੰ
ਕਾਟਨ ਦੀ ਕਾਰਗੋ ਪੈਂਟ ਹੈ, ਕਲਰ ਦੀ ਗਾਰੰਟੀ ਹੋਊਗੀ, ਸਾਈਜ਼ ਹੋਊਗਾ ਚਾਲੀ ਤੱਕ।
ਜੀ। ਹਾਂ
ਕੱਪੜਾ ਦੇਖੋ ਤੁਸੀਂ ਸਟੱਫ, ਇਹ ਵਿਕਦੀ ਹੈ ਪੰਦਰਾਂ ਪੰਦਰਾਂ ਸੌ ਰੁਪਏ ਬਾਜ਼ਾਰ ਚ, ਸਾਡਾ ਇਹ ਰੇਟ ਵੀ ਛੇ ਸੌ ਰੁਪਏ ਰਹੇਗਾ ਜੀ।
ਬਿਲਕੁਲ। ਸੋ ਹਾਂਜੀ, ਸਿਰਫ ਛੇ ਸੌ ਰੁਪਏ ਦੇ ਵਿੱਚ।
ਹਾਂਜੀ ਹਾਂਜੀ, ਸਾਈਜ਼ ਵੀ ਜਿਹੜਾ ਮਰਜ਼ੀ ਲਓ। ਆਹ ਦੇਖੋ ਕਲਰ ਇਸ 'ਚ।
ਮਤਲਬ ਦੋਸਤੋ, ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਇੱਥੇ ਵੈਰਾਈਟੀ ਬਹੁਤ ਜ਼ਿਆਦਾ ਮਿਲ ਜਾਣੀ ਹੈ, ਬਟ ਗੱਲ ਕੀ, ਅਸੀਂ ਇੱਥੇ ਤੁਹਾਨੂੰ ਚੈੱਕ ਨਹੀਂ ਕਰਾ ਸਕਦੇ ਹੈਗੇ ਇਹਦੀ ਕੁਆਲਿਟੀ ਆ ਕੇ, ਉਹਦਾ ਤੁਹਾਨੂੰ ਇੱਥੇ ਆ ਕੇ ਪਤਾ ਲੱਗਣਾ। ਸੋ ਹੂੰ
ਸਾਡੇ ਰੇਟ ਇੰਨੇ ਘੱਟ ਹੁੰਦੇ ਆ ਤੇ ਕੁਆਲਿਟੀ ਵੀ ਵਧੀਆ ਹੁੰਦੀ ਹੈ, ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕੀਤਾ ਜਾਂਦਾ ਸਾਡੇ ਕੋਲੇ ਕੋਈ ਵੀ।
ਬਿਲਕੁਲ। ਭਾਜੀ ਜੀ, ਆਹ ਪੈਂਟ ਦੀ ਗੱਲ ਕਰੀਏ, ਸਟਾਰਟਿੰਗ ਕਿੰਨੇ ਤੋਂ ਹੋ ਜਾਂਦੀ ਆ?
ਇਹ ਫਾਰਮਲ ਪੈਂਟ ਸਾਡੇ ਕੋਲੇ ਤਿੰਨ ਸੌ ਰੁਪਏ ਰੇਟ ਹੈ ਜੀ।
ਸਿਰਫ ਤਿੰਨ ਸੌ ਰੁਪਏ ਦੇ ਵਿੱਚ।
ਸਾਈਜ਼ ਜਿਹੜਾ ਮਰਜ਼ੀ ਲਓ, ਚਾਹੇ ਚਾਲੀ ਲੈ ਲਓ, ਚਾਹੇ ਅਠਾਈ ਲੈ ਲਓ, ਵੱਡੇ ਸਾਈਜ਼ ਦਾ ਰੇਟ ਐਕਸਟਰਾ ਨਹੀਂ ਲਿਆ ਜਾਂਦਾ।
ਹੂੰ
ਹਰ ਦੁਕਾਨਦਾਰ ਤੁਹਾਨੂੰ ਵੱਧ ਰੇਟ ਲੈਂਦੇ ਆ ਵੱਡੇ ਸਾਈਜ਼ ਦੇ, ਸਾਡੇ ਕੋਲ ਨਹੀਂ ਹੋਊਗਾ ਜੀ।
ਜੀ, ਮਤਲਬ ਦੋਸਤੋ ਕੋਲੇ ਪੈਂਟਾਂ ਹੀ ਨਾਲ ਲੋਅਰਾਂ ਵੀ ਰੱਖੀਆਂ ਹੋਈਆਂ ਇਹਨਾਂ ਨੇ।
ਹਾਂਜੀ, ਇਹ ਲੋਅਰ ਜਿਹੜੀ ਹੈਗੀ ਹੈ ਤਿੰਨ ਸੌ ਰੁਪਏ ਰੇਂਜ ਦੀ ਹੈ ਜੀ।
ਹੂੰ ਜੀ।
ਉਸ ਤੋਂ ਬਾਅਦ ਦੋ ਸੌ ਰੁਪਏ ਰੇਟ ਵੀ ਹੈਗਾ ਸਾਡੇ ਕੋਲੇ, ਜੇ ਕੋਈ ਹੋਰ ਜ਼ਿਆਦਾ ਵਧੀਆ ਲੈਣੀ ਤਾਂ ਉਹ ਵੀ ਮਿਲ ਜੇਗੀ।
ਮਤਲਬ ਕਿ
ਵਧੀਆ ਦਾ ਮਤਲਬ ਇਹ ਨਹੀਂ ਹੋਊਗਾ ਵੀ ਮੰਨ ਲਓ ਅਸੀਂ ਤੁਹਾਨੂੰ ਪੰਜ ਸੌ ਰੁਪਏ ਚੀਜ਼ ਲਾਤੀ, ਪੰਜ ਸੌ ਰੁਪਏ ਜਿਹੜੀ ਲੋਅਰ ਦੇਵਾਂਗੇ, ਉਹ ਬਾਜ਼ਾਰ 'ਚ ਹਜ਼ਾਰ ਰੁਪਏ ਦੀ ਹੋਊਗੀ।
ਓਕੇ ਭਾਜੀ, ਆਪਾਂ ਇੰਨਾ ਸਸਤਾ ਕੱਪੜਾ ਦੇ ਕਿਵੇਂ ਰਹੇ ਆ?
ਬਾਜ਼ਾਰ ਨਾਲੋਂ ਅੱਧੇ ਰੇਟ ਤੇ ਦੇਵਾਂਗੇ ਤੁਹਾਨੂੰ। ਸਾਡਾ ਸਾਰਾ ਕੰਮ ਲੋਟ ਦਾ ਹੀ, ਅਸੀਂ ਸ਼ੋਰੂਮ ਵਗੈਰਾ ਕੋਲੋਂ ਹੁੰਦੇ ਆ, ਜਿਵੇਂ ਕੋਈ ਕੰਪਨੀਆਂ ਤੋਂ ਲੋਟ ਚੱਕਿਆ ਹੁੰਦੇ, ਉਹ ਲੈ ਕੇ ਆਉਂਦੇ ਆ, ਲੇਕਿਨ ਯੂਜ਼ਡ ਕੁਛ ਨਹੀਂ ਹੋਊਗਾ, ਹੋਊਗਾ ਫਰੈਸ਼।
ਓਕੇ ਜੀ।
ਉਸ ਤੋਂ ਬਾਅਦ ਦੇਖੋ ਟੌਪ ਲੜਕੀਆਂ ਦੇ ਗਰਲਿਸ਼ ਵਾਸਤੇ, ਕੁੜਤੇ, ਫਰਾਕ ਸੂਟ, ਹਰ ਚੀਜ਼ ਆਈਟਮ ਹੁੰਦੀ ਆ।
ਹੂੰ ਜੀ। ਅਗਰ ਅਗਰ ਕੁੜੀਆਂ ਦੇ ਕੱਪੜੇ ਦੀ ਗੱਲ ਕਰੀਏ, ਸਟਾਰਟਿੰਗ ਪ੍ਰਾਈਸ ਕਿੰਨੇ ਤੋਂ ਸ਼ੁਰੂ ਹੋ ਜਾਂਦਾ ਜੀ?
ਦੇਖੋ ਵੈਰਾਈਟੀਆਂ ਸਭ ਤਰ੍ਹਾਂ ਦੇ ਹੋਣਗੇ ਜੀ। ਤੁਹਾਨੂੰ ਪਹਿਲਾਂ ਦੱਸ ਰਿਹਾ ਵੀ ਬਾਜ਼ਾਰ ਨਾਲੋਂ ਅੱਧੇ ਰੇਟ ਤੇ ਹੋਣਗੇ।
ਹੂੰ ਬਿਲਕੁਲ।
ਆ ਬੱਚਿਆਂ ਦੇ ਸੂਟ ਹੋਣਗੇ ਏਦਾਂ, ਹਰ ਇੱਕ ਵੈਰਾਈਟੀ ਮਿਲ ਜੂਗੀ ਸਾਡੇ ਕੋਲੇ।
ਹੂੰ ਜੀ, ਮਤਲਬ ਅਗਰ ਬਈ ਬੱਚਿਆਂ ਨੂੰ, ਹੁਣ ਤੁਹਾਨੂੰ ਪਤਾ ਹੀ ਹੈ ਕਿ ਗਰਮੀਆਂ ਸੀਜ਼ਨ ਚੱਲ ਰਿਹਾ ਹੈਗਾ, ਸੋ ਇਹਨਾਂ ਕੋਲ ਬੱਚਿਆਂ ਦੇ ਕੱਪੜੇ ਵੀ ਮਿਲ ਜਾਣਗੇ।
ਬਾਕੀ ਤੁਹਾਨੂੰ ਬਾਕੀ ਤੁਹਾਨੂੰ ਵੀਡੀਓ ਵਿੱਚ ਅਸੀਂ ਯਾਰ ਰੇਟ ਦੱਸੇ, ਤੁਹਾਨੂੰ ਇਹ ਕਹਿੰਦੇ ਆ ਵੀ ਘੱਟ ਤੋਂ ਘੱਟ ਬਾਜ਼ਾਰ ਨਾਲੋਂ ਅੱਧੇ ਰੇਟ ਤੇ ਹੋਣਗੇ ਤੁਹਾਨੂੰ, ਤੁਹਾਡੇ ਕੋਲ ਕੁਆਲਿਟੀ ਜਿਹੜੀ ਹੋਊਗੀ।
ਹੂੰ
ਆਹ ਦੇਖੋ ਜੀ।
ਬਿਲਕੁਲ ਬਿਲਕੁਲ। ਸੋ ਬਹੁਤ ਸੋਹਣਾ ਸਟੱਫ ਆ, ਹਰੇਕ ਕੱਪੜੇ ਦੀ ਕੁਆਲਿਟੀ ਹੈ ਜੀ ਇੱਥੇ।
ਉਸ ਤੋਂ ਬਾਅਦ ਕੁੜੀਆਂ ਲਈ, ਲੜਕੀਆਂ ਲਈ ਜੀਨਸ ਆ ਜਾਏਗੀ। ਲੜਕੀਆਂ ਲਈ ਜੀਨਸ ਦਾ ਰੇਟ ਸਾਡਾ ਪੰਜ ਸੌ ਰੁਪਏ ਹੋਏਗਾ, ਚਾਹੇ ਬੂਟ ਕੱਟ ਹੋਵੇ, ਚਾਹੇ ਸਟ੍ਰੇਟ ਹੋਵੇ, ਜਾਂ ਕੋਈ ਮਰਜ਼ੀ ਲੈ ਲਓ ਜੀ।
ਹੂੰ ਭਾਜੀ, ਆ ਐਡੀ ਸੋਹਣੀ ਜੀਨ ਸਿਰਫ ਪੰਜ ਸੌ ਰੁਪਏ ਦੀ ਦੇ ਰਹੇ ਹੋ ਤੁਸੀਂ, ਸਟ੍ਰੈਚੇਬਲ ਆ ਪੂਰੀ।
ਕੁਆਲਿਟੀ ਦੇਖੋ ਜੀ, ਕੁਆਲਿਟੀ ਚੈੱਕ ਕਰੋ ਜੀ, ਜਿਹੜੀ ਕਿ ਤੁਸੀਂ ਖੁਦ ਪਾਉਂਦੇ ਹੋਗੇ, ਹਜ਼ਾਰ ਪੰਦਰਾਂ ਸੌ ਲੈ ਕੇ ਆਉਂਦੇ ਹੋਗੇ।
ਬਿਲਕੁਲ ਬਿਲਕੁਲ।
ਇਹ ਚ ਬ੍ਰਾਂਡ ਵੀ ਆਣਗੇ, ਨਾਨ ਬ੍ਰਾਂਡ ਵੀ। ਰੇਟ ਸਿਰਫ ਰਹੂਗਾ ਪੰਜ ਸੌ ਰੁਪਏ।
ਇੱਕ ਮਿੰਟ, ਮੇਰੀ ਗੱਲ ਸੁਣੋ, ਤੁਸੀਂ ਨਾ ਮੈਨੂੰ ਲੱਗਦਾ ਗਲਤ ਬੋਲ ਗਏ, ਬਟ ਰੇਟ ਤਾਂ ਉਰੇ ਤੇਰਾਂ ਸੌ ਅੱਸੀ ਲਿਖਿਆ ਹੋਇਆ।
ਮੈਮ, ਤੁਹਾਨੂੰ ਅਸੀਂ ਪਹਿਲਾਂ ਕਹਿ ਰਹੇ ਨਾ ਵੀ ਸਾਡਾ ਸ਼ੋਰੂਮਾਂ ਤੋਂ ਮਾਲ ਆਇਆ। ਹੁਣ ਸ਼ੋਰੂਮ ਵਾਲਿਆਂ ਨੇ ਤੇਰਾਂ ਸੌ ਅੱਸੀ ਰੇਟ ਲਾਤਾ, ਸਾਡਾ ਰੇਟ ਤਾਂ ਨਹੀਂ ਨਾ, ਸਾਡਾ ਰੇਟ ਤਾਂ ਪੰਜ ਸੌ ਰੁਪਏ ਹੈ ਜੀ।
ਹਾਂ ਜੀ, ਮਤਲਬ ਆਪ- ਆਪਾਂ ਮੋਸਟਲੀ ਇਹ ਚੀਜ਼ ਦੇਖਦੇ ਹਾਂ, ਜਿਹੜਾ ਪ੍ਰਾਈਸ ਲਿਖਿਆ ਹੁੰਦਾ ਲੋਕ ਉਹਦੇ ਨਾਲ ਵੱਧ ਕੇ ਦਿੰਦੇ ਆ, ਪਰ ਤੁਸੀਂ
ਨਹੀਂ ਲਿਖੇਗਾ ਸਾਡਾ ਮਤਲਬ ਵੀ ਸਾਡੇ ਆਈਟਮ ਤੇ ਕੋਈ ਵੀ ਰੇਟ ਲਿਖਿਆ ਹੋਵੇ, ਉਹ ਮਤਲਬ ਨਹੀਂ ਆ।
ਹਾਂ
ਸਾਡੇ ਕੋਲੇ ਹੋਰ ਦੇਖੋ, ਹੁਣ ਆਹ ਲੋਅਰ ਹੈ ਵੱਡੇ ਸਾਈਜ਼ ਦੀ, ਇਹਦਾ ਫੋਰ ਐਕਸਲ ਸਾਈਜ਼ ਆ ਲਿਖਿਆ ਹੋਇਆ ਸਾਈਜ਼ ਦੇਖੋ।
ਜੀ ਹਾਂਜੀ
ਇਹਦੇ ਵਿੱਚ ਫੋਰ ਐਕਸਲ ਲਓ, ਫਾਈਵ ਐਕਸਲ ਲਓ, ਚਾਹੇ ਟੂ ਐਕਸਲ ਲਓ, ਸਾਰੇ ਰੇਟ ਸਿਰਫ ਦੋ ਸੌ ਰੁਪਏ ਰਹੂਗਾ ਜੀ।
ਹੂੰ ਜੀ
ਵੱਡੇ ਸਾਈਜ਼ ਦਾ ਜਿਹੜਾ ਐਕਸਟਰਾ ਨਹੀਂ ਲੈ ਜਾਂਦਾ ਸਾਡੇ ਤੋਂ, ਦੋ ਸੌ ਰੁਪਏ ਚ ਹੋਊਗਾ ਜੀ ਰੇਟ।
ਇਹ ਵਾਲੀ ਰੋਲ ਸਿਰਫ ਦੋ ਸੌ ਰੁਪਏ ਦੇ ਵਿੱਚ ਦੇ ਰਹੇ ਹੋ ਤੁਸੀਂ, ਮਤਲਬ ਇਹ
ਵੈਰਾਈਟੀ ਜਿੰਨੀ ਮਰਜ਼ੀ ਲੈ ਲਓ। ਆਹ ਦੇਖੋ ਕਲਰ, ਡਿਜ਼ਾਈਨ ਸਭ ਦੋ ਸੌ ਰੁਪਏ ਹੋਊਗਾ ਜੀ।
ਹੂੰ ਇਹ ਸਾਰੇ ਦੋ ਦੋ ਸੌ ਰੁਪਏ ਦੇ ਵਿੱਚ ਨੇ ਭਾਜੀ।
ਆਹ ਜਿੰਨਾ ਸਟਾਕ ਪਿਆ ਸਾਰਾ ਦੋ ਸੌ ਰੁਪਏ ਰੇਟ ਹੈ ਜੀ।
ਹੂੰ
ਤੇ ਸਟਾਕ ਵੀ ਜਿੰਨਾ ਮਰਜ਼ੀ ਲੈ ਲਓ, ਚਾਹੇ ਟਰੱਕ ਭਰ ਕੇ ਲੈ ਜਾਓ, ਮਾਲ ਵਾਧੂ ਆ।
ਹੂੰ ਜੀ।
ਤੁਹਾਡੇ ਪਿੱਛੇ ਲੱਗਿਆ ਹੋਇਆ ਮਾਲ ਸਾਰਾ ਇਹ ਸੌ ਰੁਪਏ ਰੇਟ ਰੱਖਿਆ ਹੋਇਆ ਜੀ ਇਹਦਾ ਅਸੀਂ।
ਇਹ ਵਾਲਾ ਜਿਹੜੀ ਮਰਜ਼ੀ ਜੀ ਲੈ ਜਾਓ, ਸਿਰਫ ਸੌ ਸੌ ਰੁਪਏ ਦੇ ਵਿੱਚ ਜੀ।
ਹਾਂਜੀ, ਉਸ ਤੋਂ ਬਾਅਦ ਜਿਵੇਂ ਬਾਡੀ ਸਪਰੇ ਆਉਂਦੇ ਡੀਓ ਵਗੈਰਾ, ਉਹਨਾਂ ਦੀ ਦੋ ਸੌ ਵੀਹ ਰੁਪਏ ਐਮ ਆਰ ਪੀ ਹੈ, ਢਾਈ ਸੌ, ਤਿੰਨ ਸੌ, ਉਹਦਾ ਰੇਟ ਵੀ ਸਾਡੇ ਕੋਲੇ ਸੌ ਰੁਪਏ ਹੀ ਹੋਊਗਾ।
ਹਾਂਜੀ, ਜਿਹੜਾ ਮਰਜ਼ੀ ਲੈ ਜਾਓ ਡਿਊ ਵਗੈਰਾ ਸਿਰਫ ਸੌ।
ਹਾਂਜੀ, ਵੈਰਾਈਟੀ ਸਾਰੀ ਮਿਲੂਗੀ, ਅੰਡਰਗਾਰਮੈਂਟ, ਬਨਾਨਾ, ਅੰਡਰਵੀਅਰ, ਹਰ ਚੀਜ਼ ਮਿਲ ਜਾਏਗੀ।
ਹਾਂ ਓਕੇ ਜੀ।
ਰੇਟ ਸਭ ਦਾ ਘੱਟ ਹੋਗਾ, ਉਹ ਸਾਡੀ ਗਾਰੰਟੀ ਹੋਊਗੀ। ਸਾਡੇ ਰੇਟ ਕਿਤੋਂ ਵੀ ਨਹੀਂ ਮਿਲੇਗਾ। ਇੱਕ ਵਾਰੀ ਆਓ, ਟਰਾਈ ਕਰੋ ਆ ਕੇ, ਫਿਰ ਤੁਹਾਨੂੰ ਪਤਾ ਲੱਗਿਆ ਅਸੀਂ ਕੀ ਦੇ ਰਹੇ ਹਾਂ।
ਹੂੰ ਇੱਕ ਭਾਜੀ ਇਹ ਦੱਸੋ, ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਕਿ ਆਪਣਾ ਕੰਮ ਨਵਾਂ ਸ਼ੁਰੂ ਕਰਨਾ ਹੋਵੇ ਤਾਂ ਜਿੰਨਾ ਮਰਜ਼ੀ ਸਟਾਕ।
ਉਹ ਦੁਕਾਨਦਾਰ ਭਰਾ ਵੀ ਆ ਸਕਦੇ, ਸਾਨੂੰ ਦੁਕਾਨਦਾਰਾਂ ਵਾਸਤੇ ਹੀ ਮਿਲੂਗਾ, ਸਾਡੇ ਕੋਲ ਹੋਲਸੇਲ ਵੀ ਮਿਲਦਾ, ਜਿੰਨਾ ਮਰਜ਼ੀ ਲੈ ਲਓ ਮਾਲ।
ਲੋ ਵੀ ਦੋਸਤੋ, ਐਡੀਆਂ ਵੱਡੀਆਂ ਆਫਰਾਂ ਤੁਹਾਨੂੰ ਕਿਤੇ ਵੀ ਨਹੀਂ ਮਿਲਣੀਆਂ ਹੈਗੀਆਂ। ਇੱਕ ਵਾਰ ਤੁਸੀਂ ਤੇ ਵਿਜ਼ਿਟ ਜ਼ਰੂਰ ਕਰਿਓ। ਭਾਜੀ, ਆਪਣਾ ਪ੍ਰੋਪਰ ਐਡਰੈਸ ਕੀ ਹੈ ਤੁਹਾਡਾ?
ਸਾਡਾ ਐਡਰੈਸ ਹੈ ਜੀ ਬਠਿੰਡਾ ਪੰਜਾਬ, ਗੁਰਦੁਆਰਾ ਸਾਹਿਬ ਹਾਜੀ ਰਤਨ ਦੇ ਬਿਲਕੁਲ ਆਪੋਜ਼ਿਟ, ਪੰਜਾਬੀ ਦੀਪ ਗਾਰਮੈਂਟ। ਸਾਡਾ ਪੇਜ ਵੀ ਹੈਗਾ, ਫੋਨ ਨੰਬਰ ਸਾਡੇ ਸਕਰੀਨ ਚੱਲ ਰਹੇ ਹੈ। ਪੇਜ ਨੂੰ ਫੋਲੋ ਕਰੋ, ਵੀਡੀਓ ਨੂੰ ਕਰੋ ਸ਼ੇਅਰ, ਠੀਕ ਹੈ ਜੀ, ਤੇ ਮੌਕੇ ਦਾ ਲਾਭ ਉਠਾਓ।
ਹੂੰ ਕਿਸੇ ਦਿਨ ਆਪਣੀ ਸ਼ਾਪ ਕਿਸੇ ਦਿਨ ਸ਼ਾਪ ਆਪਣੀ ਬੰਦ ਤਾਂ ਨਹੀਂ ਰਹੂਗੀ ਜੀ?
ਨਹੀਂ ਜੀ, ਸਾਡੀ ਸ਼ਾਪ ਬੰਦ ਨਹੀਂ ਹੁੰਦੀ, ਸਾਰੇ ਦਿਨ ਖੁੱਲੀ ਹੁੰਦੀ ਹੈ। ਸਾਢੇ ਨੌ ਵਜੇ ਤੋਂ ਲੈ ਕੇ ਸਾਢੇ ਸੱਤ ਵਜੇ ਦਾ ਟਾਈਮ ਹੋਊਗਾ।
ਰੇਟ ਸਾਰਿਆਂ ਲਈ ਫਿਕਸ ਹੋਊਗਾ, ਇੱਕ ਰੇਟ। ਠੀਕ ਹੈ ਜੀ।
ਲੋ ਵੀ ਦੋਸਤੋ, ਮੈਂ ਤਾਂ ਤੁਹਾਨੂੰ ਇਹੀ ਗੱਲ ਕਹੂੰਗੀ, ਹੁਣ ਜੇਕਰ ਤੁਸੀਂ ਵੀ ਕੱਪੜੇ ਖਰੀਦਣੇ ਆ ਜਾਂ ਫਿਰ ਆਪਣੀ ਦੁਕਾਨਦਾਰੀ ਸ਼ੁਰੂ ਕਰਨੀ ਆ, ਤਾਂ ਲੁਧਿਆਣਾ ਜਾਣ ਬਾਰੇ ਸੋਚੋ, ਦਿੱਲੀ ਜਾਣ ਬਾਰੇ ਸੋਚੋ ਤਾਂ ਨਾ ਜਾਓ। ਇੱਕ ਵਾਰੀ ਸਾਡੇ ਕਹੇ ਤੇ ਦੀਪ ਗਾਰਮੈਂਟਸ ਤੇ ਜ਼ਰੂਰ ਵਿਜ਼ਿਟ ਕਰੋ। ਤੁਸੀਂ ਖੁਦ ਕਹੋਗੇ ਕਿ ਵਾਕਈ ਦਿੱਲੀ ਲੁਧਿਆਣੇ ਨੂੰ ਵੀ ਇਹਨਾਂ ਨੇ ਫੇਲ ਕਰਤਾ। ਜਿੱਦਾਂ ਮਰਜ਼ੀ ਤੁਸੀਂ ਇੱਥੋਂ ਆਪਣਾ ਕੰਮ ਆ ਜਿਹੜਾ ਘੱਟ ਪੈਸੇ ਤੋਂ ਸ਼ੁਰੂ ਕਰ ਸਕਦੇ ਹੋ। ਬਾਕੀ ਦਾ ਜੇਕਰ ਹੋਰ ਜਾਣਕਾਰੀ ਲੈਣੀ ਹੈ, ਸਕਰੀਨ ਤੇ ਨੰਬਰ ਚੱਲ ਰਿਹਾ, ਇਸ ਤੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।